ਫਰਸ਼ਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਜੁੜ ਬੈਠੀ ਹੋਈ ਸਾਧ ਸੰਗਤ ਜੀਓ, ਦਾਸਾਂ ਦੀ ਤੇ ਆਪਣੀ ਲਵਾਵੋ ਹਾਜ਼ਰੀ, ਮੁਖ ਕਰੋ ਪਵਿੱਤਰ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਸੱਚਾਈ ਇਹ ਹੈ, ਮੈਂ ਅਕਸਰ ਹਰ ਵਾਰੀ ਬੇਨਤੀ ਕਰਦਾ ਹੁੰਦਾ ਕਿ ਹਰ ਗੁਲਦਸਤੇ ਦੇ ਵਿੱਚ ਫੁੱਲ ਆਪੋ ਆਪਣਾ ਹੁੰਦਾ, ਉਹਦਾ ਰੰਗ ਆਪੋ ਆਪਣਾ ਹੁੰਦਾ, ਉਹਦੀ ਮਹਿਕ ਤੇ ਖੁਸ਼ਬੂ ਆਪੋ ਆਪਣੀ ਹੁੰਦੀ ਹੈ। ਸੋ ਮੇਰੇ ਕਹਿਣ ਤੋਂ ਭਾਵ ਗੁਰਮਤਿ ਦੀਆਂ ਵਿਚਾਰਾਂ ਹੋਈਆਂ ਤੇ ਸਾਡੀ ਤਾਂ ਕੇਵਲ ਸੇਵਾਦਾਰੀ ਹੁੰਦੀ ਹੈ ਤੇ ਵੱਧ ਤੋਂ ਵੱਧ ਅਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾ ਸਕਦੇ ਹਾਂ ਤੇ ਜਾਂ ਗੁਰੂ ਦੀ ਸੇਵਾ ਕਰ ਸਕਦੇ ਹਾਂ। ਪਰ ਜਦੋਂ ਮੈਂ ਇੱਥੇ ਗੁਰੂ ਨਾਨਕ ਦੀ ਸੰਗਤ ਦੇ ਚਰਨ ਪਰਸਦਾ, ਜਦੋਂ ਮੈਂ ਇੱਥੇ ਵੀ ਇਲਾਕੇ ਵੀ ਪਿੰਡਾਂ ਚ ਆਉਂਦਾ, ਇਲਾਕੇ ਚ ਆਉਂਦਾ, ਤੇ ਸੱਚ ਜਾਣੋ ਮੈਨੂੰ ਸੱਚਖੰਡ ਵਰਗੀ ਫੀਲਿੰਗ ਆਉਂਦੀ, ਮੈਨੂੰ ਸਵਰਗਾਂ ਵਰਗੀ ਫੀਲਿੰਗ ਆਉਂਦੀ। ਤੁਸੀਂ ਮਾਨ ਸਰੋਵਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਾਨ ਸਰੋਵਰ ਹਨ। ਤੁਸੀਂ ਪਰਮਹੰਸਾਂ ਵਰਗੀ ਕਿਰਤੀ ਲੈ ਕਰਕੇ ਤੇ ਮੋਤੀ ਚੁਗਦੇ ਹੋ, ਤੁਸੀਂ ਇਹ ਭਾਵਨਾ ਲੈ ਕਰਕੇ ਆਉਂਦੇ ਹੋ। ਮੇਰਾ ਸੇਵਾ ਦੇ ਰੂਪ ਨਾਲ ਸੰਬੰਧ ਹੈ। ਵੈਸੇ ਆਮ ਜਿਹੜੀ ਦੁਨੀਆ ਇਕੱਠੀ ਹੁੰਦੀ, ਉਹ ਨਾਨਕੇ, ਦਾਦਕੇ ਤੇ ਸਹੁਰੇ ਤਿੰਨ ਰਿਸ਼ਤੇ ਇਕੱਠੇ ਹੁੰਦੇ ਨੇ। ਜਦੋਂ ਖੁਸ਼ੀਆਂ ਤੇ ਗਮੀਆਂ ਹੋਣ ਨਾ, ਨਾਨਕੇ, ਦਾਦਕੇ, ਸਹੁਰੇ, ਆ ਜਿਹੜਾ ਇਕੱਠ ਏ, ਨਾ ਇਹ ਨਾਨਕਿਆਂ ਨੂੰ ਮੁੱਖ ਰੱਖ ਕੇ, ਨਾ ਦਾਦਕਿਆਂ ਨੂੰ, ਨਾ ਸਹੁਰਿਆਂ ਨੂੰ, ਇਹ ਧੰਨ ਗੁਰੂ ਨਾਨਕ ਸਾਹਿਬ ਨੂੰ ਮੁੱਖ ਰੱਖ ਕੇ ਇਕੱਠ ਏ। ਇਹ ਸਾਡੀ ਸੰਗਤ ਦੇ ਵਿੱਚ ਫਰਕ ਹੁੰਦਾ ਹੈ। ਮੇਰਾ ਬਹੁਤ ਜ਼ਿਆਦਾ ਪਿਆਰ ਸਤਿਕਾਰ ਹੈ। ਮੈਂ ਗੁਰਮਤਿ ਦੀ ਅਕਸਰ ਗੱਲ ਕਰਦਾ ਹੁੰਨਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਹਰ ਬੰਦਾ ਜ਼ਿਕਰ ਕਰਦਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਾਬਰ ਨੂੰ ਜਾਬਰ ਆਖਿਆ। ਇਹ ਗੁਰੂ ਨਾਨਕ ਸਾਹਿਬ ਨੇ ਆਖਿਆ ਤੇ ਇਹ ਸਮੇਂ ਬੀਤੇ ਦੀ ਗੱਲ ਹੈ ਨਾ। ਇਹ ਸ਼ਬਦ ਦੀ ਸਾਨੂੰ ਅੱਜ ਵੀ ਲੋੜ ਏ, ਹੁਣ ਵੀ ਲੋੜ ਏ। ਅੱਜ ਵੀ ਗੁਰੂ ਨਾਨਕ ਸਾਹਿਬ ਦਾ ਸਿੱਖ ਇੰਨੀ ਪਾਵਰ ਦਾ ਮਾਲਕ ਹੋਣਾ ਚਾਹੀਦਾ ਜਿਹੜਾ ਬਾਬਰ ਨੂੰ ਜਾਬਰ ਅੱਜ ਵੀ ਕਹਿ ਸਕੇ। ਪਰ ਲੋਕ ਕਹਿੰਦੇ ਨਹੀਂ, ਬਹੁਤ ਘੱਟ ਕਹਿੰਦੇ। ਉਹ ਕਹਿੰਦੇ ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਤੇ ਕਿਰਪਾ ਹੋਵੇ। ਅਕਸਰ ਸਮਾਜ ਵਿੱਚ ਕਿਹਾ ਜਾਂਦਾ ਹੈ ਕਿ ਗੁਰੂ ਗੁਰੂ ਸਾਹਿਬ ਕਹਿੰਦੇ ਵੀ ਮਨੁੱਖ ਨੂੰ ਕਿਤੇ ਝੂਠ ਨਹੀਂ ਬੋਲਣਾ ਚਾਹੀਦਾ।
ਆਵਾਮ ਦੁਨੀਆ ਕਹਿੰਦੀ ਕਿ ਮਨੁੱਖ ਨੂੰ ਝੂਠ ਨਹੀਂ ਬੋਲਣਾ ਚਾਹੀਦਾ, ਪਰ ਕਿਹਾ ਜਾਂਦਾ ਹੈ ਭਈ ਆਵਾਮ ਦੇ ਵਿੱਚ ਗੱਲ ਆਉਂਦੀ, ਕਹਿੰਦੇ ਵੀ ਬੰਦਾ ਕਿਤੇ ਵੀ ਝੂਠ ਬੋਲੇ ਪਰ ਫਿਰ ਪੰਚਾਇਤ ਅੱਗੇ ਝੂਠ ਨਾ ਬੋਲੇ। ਕਹਿੰਦੇ ਪੰਚਾਇਤ ਰੱਬ ਦਾ ਰੂਪ ਹੁੰਦੀ। ਅੱਜ ਕੱਲ੍ਹ ਦੇ ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਜਿਹੜੀ ਪੰਚਾਇਤ ਹੀ ਝੂਠ ਬੋਲੀ ਜਾਵੇ ਪਰ ਉਸ ਪੰਚਾਇਤ ਨੂੰ ਵੀ ਟੋਕਣ ਵਾਲਾ ਗੁਰੂ ਨਾਨਕ ਦਾ ਸਿੱਖ ਹੋ ਸਕਦਾ, ਵਰਨਾ ਕਿਸੇ 'ਚ ਟੋਕਣ ਦੀ ਪਾਵਰ ਨਹੀਂ। ਕਿਉਂਕਿ ਫਿਰ ਸੱਚ ਬੋਲਣ ਦੇ ਲਈ ਚਾਹੀਦਾ ਬੜਾ ਕੁਛ ਹੈ, ਕਿਉਂਕਿ ਕਈ ਵਾਰੀ ਤੁਹਾਨੂੰ ਸੱਚ ਬੋਲਣ ਦੇ ਲਈ ਸਾਰਾ ਕੁਝ ਛੱਡਣਾ ਪੈਂਦਾ ਹੈ ਤੇ ਕੇਵਲ ਤੁਹਾਨੂੰ ਸੱਚ ਪੱਲੇ ਬੰਨਣਾ ਪੈਂਦਾ ਹੈ। ਸੋ ਮੇਰਾ ਇਸ ਪਰਿਵਾਰ ਨਾਲ, ਸਰਦਾਰ ਗੁਰਦੀਪ ਸਿੰਘ ਜੀ ਦੇ ਨਾਲ ਪਿਆਰ ਹੈ। ਪਿੱਛੇ ਜਿਨ੍ਹਾਂ ਨੇ ਇੱਕ ਵਾਰੀ ਅਖੰਡ ਪਾਠ ਸਾਹਿਬ ਕਰਵਾਇਆ, ਮੈਂ ਗੁਰੂ ਕੀ ਹਜ਼ੂਰੀ 'ਚ ਸੱਚ ਬੋਲਾਂਗਾ, ਮੈਂ ਨਾ ਇੱਕ ਲੱਖ ਚੌਦਾਂ ਹਜ਼ਾਰ ਰੁਪਈਆ ਮੇਰੇ ਟ੍ਰੀਟਮੈਂਟ ਤੇ ਵੀ ਲੱਗਾ, ਇਲਾਜ ਤੇ ਲੱਗਾ, ਤੇ ਮੈਂ ਨੀਲਮ ਹਸਪੀਟਲ ਦਾਖਲ ਸਾਂ। ਤੇ ਮੈਨੂੰ ਉਹਨਾਂ ਨੇ ਕਿਹਾ ਵੀ ਬਾਬਾ ਜੀ ਤੁਸੀਂ ਪੰਦਰਾਂ ਦਿਨ ਸਫ਼ਰ ਨਹੀਂ ਕਰਨਾ, ਕਿਤੇ ਜਾਣਾ ਆਉਣਾ ਨਹੀਂ ਗਾ, ਕੇਵਲ ਆਰਾਮ ਕਰਨਾ ਹੈ। ਪਰ ਪਿਆਰ ਇੰਨਾ ਸੀ, ਸੱਚ ਜਾਣਿਓ, ਮੈਨੂੰ ਤੀਜੇ ਦਿਨ ਹੀ ਗੁਰਦੀਪ ਸਿੰਘ ਦੇ ਇੱਥੇ ਭੋਗ ਤੇ ਬੁਲਾਵੇ ਤੇ ਸੱਦੇ ਤੇ ਆਉਣਾ ਪਿਆ, ਕਿਉਂਕਿ ਕਹਿੰਦੇ ਨੇ ਪ੍ਰੇਮ ਅੱਗੇ ਫਿਰ ਨੇਮ ਨਹੀਂ ਰਹਿੰਦਾ। ਸੋ ਬਹੁਤ ਬਹੁਤ ਧੰਨਵਾਦ ਹੈ ਜਿੱਥੇ ਤੁਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਯਾਦ ਕਰਦੇ ਹੋ, ਭਗਤ ਰਵਿਦਾਸ ਜੀ ਦੇ ਅਸਥਾਨ ਦੇ ਉੱਤੇ ਬੈਠੇ ਹੋ। ਏਡੇ ਵੱਡੇ ਕ੍ਰਾਂਤੀਕਾਰੀ ਭਗਤ ਹੋਏ, ਏਡਾ ਵੱਡਾ ਫਿਰ ਉਹਨਾਂ ਨੇ ਦਰਜਾ ਲੈ ਲਿਆ, ਤੇ ਫਿਰ ਗੁਰੂ ਸਾਹਿਬ ਨੂੰ ਗੁਰਬਾਣੀ ਚ ਲਿਖਣਾ ਪਿਆ ਵੀ ਰਾਮ ਸੰਤ ਮੇ ਭੇਦ ਕਿਛ ਨਾਹੀ। ਫਿਰ ਰਾਮ ਤੇ ਸੰਤ ਦੇ ਵਿੱਚ ਭੇਦ ਨਹੀਂ ਕੋਈ ਰਹਿੰਦਾ ਹੁੰਦਾ। ਸੋ ਬਹੁਤ ਬਹੁਤ ਪਿਆਰ ਤੇ ਸਤਿਕਾਰਤ ਸੰਗਤ ਸ਼ਖਸੀਅਤਾਂ ਬੈਠੀਆਂ ਨੇ। ਧਾਲੀਵਾਲ ਸਾਹਿਬ ਬੈਠੇ ਨੇ, ਕੁਲਜੀਤ ਸਿੰਘ ਜੀ ਕੈਸ਼ੀਅਰ ਸਾਹਿਬ ਬੈਠੇ ਨੇ, ਜਗਤਾਰ ਸਿੰਘ ਜੀ ਬੈਠੇ ਨੇ। ਤੇ ਮੈਂ ਹੁਣ ਕਹਿ ਦਿਆਂ ਕਿ ਨਾ ਕਵਾਂ, ਮੇਰੇ ਬੱਗਾ ਸਿੰਘ ਜੀ ਰਿਸ਼ਤੇਦਾਰ ਵੀ ਬੈਠੇ ਨੇ, ਕਿਉਂਕਿ ਸਾਡੇ ਰਿਸ਼ਤੇਦਾਰੀ ਹੁੰਦੀ ਨਹੀਂ ਸਾਧੂਆਂ ਦੀ, ਨਾ ਦੁਨੀਆਦਾਰੀ ਨਾ ਰਿਸ਼ਤੇਦਾਰੀ, ਸਾਡੀ ਤਾਂ ਹੈ ਧੰਨ ਗੁਰੂ ਨਾਨਕ ਦੇ ਦਰ ਘਰ ਦੀ ਸੇਵਾਦਾਰੀ। ਧਾਲੀਵਾਲ ਸਾਹਿਬ ਬੈਠੇ ਨੇ, ਮੇਰੇ ਬਾਬੂ ਜੀ ਸੇਠ ਜੀ ਬੈਠੇ ਨੇ, ਜਿਨ੍ਹਾਂ ਨੇ ਕਿਤੇ ਮੇਰੇ ਔਖੇ ਸਮੇਂ 'ਚ ਵੀ ਬਹੁਤ ਵੱਡਾ ਸਾਥ ਦਿੱਤਾ। ਸਮੁੱਚੀ ਸੰਗਤ ਦਾ ਧੰਨਵਾਦ। ਆਓ ਹੁਣ ਆਪਾਂ ਸੱਚਖੰਡ ਦੇ ਦਰਸ਼ਨ ਕਰਕੇ ਆਏ। ਜੇ ਪਲੇਨ ਇੱਥੋਂ ਉੱਡ ਕੇ ਤੇ ਅਮਰੀਕਾ ਜਾ ਸਕਦਾ ਹੈ, ਇੰਗਲੈਂਡ ਜਾ ਸਕਦਾ ਹੈ, ਤੇ ਬਿਨਾਂ ਮੋਬਾਈਲ ਤੋਂ ਫੋਨ ਤੇ ਗੱਲ, ਤਾਰਾਂ ਤੋਂ ਬਿਨਾਂ ਮੋਬਾਈਲ ਤੇ ਗੱਲ ਹੋ ਸਕਦੀ, ਆਪਾਂ ਇੱਥੇ ਬੈਠੇ ਸੱਚਖੰਡ ਨਹੀਂ ਜਾ ਸਕਦੇ। ਮੈਂ ਬੈਠਾ ਬੈਠਾ, ਅਸੀਂ ਸਾਰੇ ਆਉਂਦੇ ਜਾਂਦੇ ਦੇਖਦੇ ਹਾਂ, ਕੁਲਜੀਤ ਸਿੰਘ ਬਹੁਤ ਸੋਹਣੀ ਮਾਲਾ ਫੇਰ ਰਿਹਾ ਸੀ। ਮੈਂ ਕਿਹਾ ਸੱਚ ਜਾਣਿਓ ਸਾਰਾ ਲਾਹਾ ਹੀ ਨਹੀਂ ਲੈ ਕੇ ਜਾਣਾ ਮੇਰਾ ਖਿਆਲ ਗੁਰੂ ਘਰ ਚੋਂ। ਆਓ ਆਪਾਂ ਹੁਣ ਸਾਰੇ ਸੱਚਖੰਡ ਚੱਲੀਏ। ਪੰਜ ਮਿੰਟ ਵਾਸਤੇ ਸਿਮਰਨ ਦੀ ਦਾਤ ਬਖਸ਼ ਦਿਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ ਤੇ ਕਰਿਓ ਕਿਰਪਾ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ ਸਾਰੀ ਸੰਗਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ ਸਾਰੀ ਸੰਗਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਮੈਂ ਬੇਨਤੀ ਕਰਾਂਗਾ, ਬੱਗਾ ਸਿੰਘ ਜੀ ਬੈਠੇ ਨੇ, ਟਰਾਂਸਪੋਰਟ ਨਾਲ ਸੰਬੰਧ ਰੱਖਦੇ ਨੇ। ਬੰਦਾ ਬੰਦਿਆਂ ਵਰਗਾ ਬੰਦਾ ਹੁੰਦਾ। ਟਰੱਕ ਜਿਹੜੇ ਦੋ ਹੋਣ, ਉਹ ਟਰੱਕ ਇੱਕੋ ਜਿਹੇ ਹੁੰਦੇ ਨੇ, ਪਰ ਟਰੱਕਾਂ 'ਚ ਅੰਤਰ ਕੀ ਹੁੰਦਾ? ਜਦੋਂ ਉਹਨਾਂ ਨੂੰ ਬਾਡੀ ਲੱਗ ਜੇ ਨਾ, ਇੱਕੋ ਕੰਪਨੀ ਦੇ ਹੋਣਗੇ, ਇੱਕ ਤੇ ਰੰਗ ਦੇ ਸ਼ੇਡ 'ਚ ਫਰਕ ਪਾਇਆ ਜਾਂਦਾ ਤੇ ਉਹਦੇ ਸਾਈਡ ਤੇ ਲਿਖਿਆ ਜਾਂਦਾ N P permit. N P permit ਸਾਰੇ ਭਾਰਤ 'ਚ ਜਿੱਥੇ ਮਰਜ਼ੀ ਘੁੰਮੀ ਜਾਏ, ਤੇ ਇੱਕ ਤੇ ਕੇਵਲ ਸਟੇਟ ਦਾ ਹੀ ਹੁੰਦਾ, ਇਕੱਲੇ ਪੰਜਾਬ 'ਚ ਘੁੰਮ ਸਕਦੀ। ਸਾਡੇ 'ਚ ਭਾਈ ਨਖਰਾ ਤਾਂ ਵੱਧ ਹੁੰਦਾ, ਸਾਡੇ ਤੇ ਐਨ ਪੀ ਪਰਮਿਟ ਹੈਗਾ। ਅਸੀਂ ਦੁਨੀਆ 'ਚ ਕਿੱਥੇ ਜਿੱਥੇ ਮਰਜ਼ੀ ਜਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ ਤੇ ਗੁਰੂ ਨਾਨਕ ਦੇ ਸਿੱਖ ਤੇ ਸੇਵਕ ਹੋਣ ਦਾ ਹੋਕਾ ਦੇ ਦਈਏ, ਉੱਥੇ ਗੁਰੂ ਨਾਨਕ ਦੀ ਸੰਗਤ ਸਾਨੂੰ ਪਿਆਰ ਬਖਸ਼ ਦਿੰਦੀ, ਕਿਉਂਕਿ ਸਾਡੇ ਤੇ ਐਨ ਪੀ ਪਰਮਿਟ ਹੈਗਾ ਨਾ। ਸੋ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਰਹਿਮਤ ਕਰਨ। ਇਹ ਜਿਹੜਾ ਤੁਸੀਂ ਪਿਆਰ ਸਤਿਕਾਰ ਬਖਸ਼ਦੇ, ਮੈਂ ਇੱਕ ਮਿੰਟ ਦੀ ਇੱਕ ਸਾਖੀ ਸੁਣਾ ਦਿਆਂ, ਤੁਹਾਡੇ ਜ਼ਿਹਨ 'ਚ ਸੇਵਾ ਦੀ ਭਾਵਨਾ ਬਣ ਜੇ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਦਸ ਗੁਰੂ ਸਾਹਿਬਾਨਾਂ ਦਾ ਜੀਵਨ ਨਿੱਜੀ ਜੀਵਨ ਨਹੀਂ ਸੀ, ਉਹ ਜੀਵਨ ਹੀ ਦੂਜਿਆਂ ਵਾਸਤੇ ਸੀ। ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਨੇ ਕਿਤੇ ਘੋੜਾ ਨਹੀਂ ਮੰਗਿਆ, ਕਿਤੇ ਪਾਣੀ ਨਹੀਂ ਮੰਗਿਆ। ਇਹ ਤਾਂ ਦਾਤੇ ਨੇ, ਦਾਤਿਆਂ ਨੂੰ ਅਸੀਂ ਮੰਗਤਿਆਂ ਦੇ ਰੂਪ ਵਿੱਚ ਕਿਵੇਂ ਕਹਿ ਸਕਦੇ ਹਾਂ? ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਨੇ ਤਾਂ ਤੜ ਚੈੱਕ ਕੀਤੀ ਸੀ ਵੀ ਤੜ ਕਿੰਨੀ ਕੁ, ਤੇ ਤੜ ਦਾ ਫਿਰ ਅਸਰ ਕੀ ਹੋਇਆ? ਜੇ ਮੋਤੀ ਮਹਿਰੇ ਨੇ ਜੱਗ ਦੁੱਧ ਦਾ ਪਿਆਇਆ, ਚੌਦਾਂ ਜੀ ਸ਼ਹੀਦ ਕਰਵਾਉਣੇ ਪਏ, ਤੇ ਜੇ ਟੋਡਰ ਮੱਲ ਨੇ ਸੇਵਾ ਕਰਨ ਦੇ ਲਈ ਧਨ ਦਾਨ ਕਰਨਾ ਪਿਆ, ਉਹਨੂੰ ਸਾਰਾ ਧਨ ਲਟਾਉਣਾ ਪੈ ਗਿਆ, ਕਿਉਂਕਿ ਉਸ ਵਕਤ ਦੀ ਹਕੂਮਤ ਕਹਿੰਦੀ ਸੀ ਤੈਨੂੰ ਦਰ ਦਰ ਮੰਗਣ ਲਾ ਦਿਆਂਗੇ, ਰਾਜ ਕਰਾਵੇਂ ਤੇਰੀ ਸੋਭਾ, ਭੀਖ ਮੰਗਾਵੇਂ ਤੇ ਮੇਰਾ ਕਿ ਤੱਕ ਜਾਏ। ਅਸੀਂ ਭੀਖ ਮੰਗ ਲਵਾਂਗੇ, ਸਾਡਾ ਕੀ ਕਰਨਾ? ਗੁਰੂ ਦੀ ਸੇਵਾ ਹੈ। ਜੇ ਨਗਈਆ ਸਿੱਖ ਨੇ ਘੋੜਾ ਭੇਟ ਕੀਤਾ ਤੇ ਸੱਤ ਜੀ ਕੋਹਲੂ ਵਿੱਚ ਫੜਵਾਉਣੇ ਪਏ। ਇਹ ਸੇਵਾ ਦਾ ਮਾਰਗ ਹੈ। ਸੇਵਾ ਕਰਨੇ ਦੀ ਤਾਂ ਸੌਖੀ ਹੈ, ਸਿਰ ਦਿੱਤੇ ਤੋਂ ਬਿਨਾਂ ਸੇਵਾ ਹੀ ਨਹੀਂ ਹੋ ਸਕਦੀ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ। ਜਿਤਨੀ ਵੀ ਸੰਗਤ ਆਈ ਸਾਰਿਆਂ ਨੂੰ ਜੀ ਆਇਆਂ। ਅੱਜ ਸਰਦਾਰ ਗੁਰਦਾਵਰ ਸਿੰਘ ਵੜੈਚ ਈਟੀਓ ਸਾਹਿਬ ਨਾਲ ਬਹੁਤ ਪਿਆਰ ਰੱਖਦੇ ਨੇ, ਨਕੋਦਰ ਆਏ ਹੋਏ ਨੇ ਕੈਨੇਡਾ ਤੋਂ। ਉਹ ਕਹਿੰਦੇ ਮੈਂ ਵੀ ਜ਼ਰੂਰ ਆਉਣਾ ਸੀ, ਪਰ ਮੇਰੀ ਸੰਗਤ 'ਚ ਹਾਜ਼ਰੀ ਵੀ ਲਵਾ ਦਿਓ ਤੇ ਗੁਰਦੀਪ ਸਿੰਘ ਤੋਂ ਮੇਰੀ ਮਾਫੀ ਵੀ ਮੰਗ ਲਿਓ। ਸੋ ਜਿਤਨੀ ਵੀ ਸਾਰੀ ਸੰਗਤ ਆਈ, ਧੰਨਵਾਦ। ਜੀ ਆਇਆਂ ਨੂੰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਦੀ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਪੁਰਬ ਦਿਹਾੜਾ ਮਨਾਇਆ ਹੋਇਆ ਤੁਹਾਨੂੰ ਸਭਨਾਂ ਨੂੰ ਕ੍ਰਾਂਤੀਕਾਰੀ ਦਾ ਬਲ ਬਖਸ਼ਦੇ ਤੇ ਸੋ ਆਪ ਜੀ ਦਾ ਇਹ ਦਿਹਾੜਾ ਮਨਾਇਆ ਸਫਲਾ ਹੋ ਜਾਏਗਾ। ਸੋ ਲਵਾਵੋ ਹਾਜ਼ਰੀ, ਮੁਖ ਕਰੋ ਪਵਿੱਤਰ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।